ਤੁਹਾਡਾ ਸਾਰਿਆਂ ਦਾ ਬਹੁਤ ਬਹੁਤ thank you, ਬਹੁਤ ਅੱਛਾ ਰਿਵਰਟ ਦਿੱਤਾ ਤੁਸੀਂ। ਦਿਖਾਉਂਗੀ ਨਾ, ਚਾਹੇ ਉਹ ਕਾਨੀ suits ਨੇ, ਚਾਹੇ ਕੁਝ ਵੀ ਨੇ, ਤੇ ਉਹ ਨਾ ਅ, ਤੁਹਾਨੂੰ ਲੈਸ ਵਿੱਚ ਹੀ ਦਿਖਾਵਾਂ। ਸਾਢੇ ਤੇਰਾਂ ਸੌ ਦੇ ਜਿਹੜੇ ਪੀਸਿਸ ਉਹ ਨਿਕਲ ਗਏ ਨੇ। ਆ ਜਿਹੜਾ ਪੈਨਲ ਹੈਗਾ ਇਹ ਵਾਲਾ, ਇਹ ਸੈਂਟਰ ਚ ਆਉਣਾ ਹੈ, ਠੀਕ ਹੈ, ਔਰ ਪੂਰਾ ਥੱਲੇ ਤੱਕ ਐਦਾਂ ਹੀ ਹੈ। ਆਹ ਦੇਖੋ, ਜਿਹਾ ਕੰਮ ਅਲੱਗ ਜਿਹਾ ਬਲੌਕ, ਨੀਟ ਐਂਡ ਕਲੀਨ ਦਾ ਦੁਪੱਟਾ ਹੈ। ਬਹੁਤ ਸੋਹਣਾ ਪੀਸ ਆ, ਦੇਖੋ, ਇੱਕਦਮ ਅਲੱਗ ਚੀਜ਼ ਵਿਦ ਡੋਰੀ, ਠੀਕ ਹੈ। ਆ ਇਦਾਂ ਗਲਾ ਬਣਿਆ ਹੋਇਆ ਹੈ ਤੇ ਨੇ ਤੇ ਤੁਹਾਡਾ ਫੀਡਬੈਕ ਮੈਸੇਜ ਆਂਦਾ ਹੈ ਨਾ, ਤੇ ਉਹ ਮਤਲਬ that works a good one boost ਹੈ। ਐਦਾਂ ਹੀ ਸਾਡੇ ਨਾਲ ਜੁੜੋ ਜੀ। Welcome to our channel Bend The Trend Wid Style Boutique from Amritsar. ਕਿੱਦਾਂ ਹੋ ਸਾਰੇ? ਠੀਕ ਠਾਕ ਹੋ? ਖੂਬ ਇੰਜੋਏ ਕੀਤਾ, ਲੋਹੜੀਆਂ ਲਾੜੀਆਂ ਮਨਾ ਲਈਆਂ ਜੇ, ਠੀਕ ਹੈ। ਤੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ thank you, ਬਹੁਤ ਅੱਛਾ ਰਿਵਰਟ ਦਿੱਤਾ ਤੁਸੀਂ। ਅਗੇਨ ਆਲਵੇਜ਼ ਅਸੀਂ ਬੋਲਦੇ ਹਾਂ ਕਿ ਤੁਹਾਡੀ ਸ਼ਾਪਿੰਗ ਜੋ ਤੁਸੀਂ ਕਰਦੇ ਹੋ, ਸਾਨੂੰ ਸਪੋਰਟ ਕਰਦੇ ਹੋ, ਤੇ ਸਾਨੂੰ ਬਹੁਤ ਵਧੀਆ ਲੱਗਦਾ ਹੈ, ਤੇ ਫਿਰ ਦਿਲ ਕਰਦਾ ਹੈ ਕਿ ਹੋਰ ਨਵਾਂ ਨਵਾਂ ਕੁਝ ਲੈ ਕੇ ਆਈਏ ਤੇ ਤੁਹਾਡੇ ਨਾਲ ਸ਼ੇਅਰ ਕਰੀਏ। ਤੇ ਬਹੁਤ ਜ਼ਿਆਦਾ ਗੱਲਾਂ ਕਰਦੇ ਨਹੀਂ। ਤੇ ਨਾ ਅਹ, ਮੇਰੇ ਕੋਲ ਕਾਨੀ suits ਦੀ ਡਿਮਾਂਡ ਆ ਰਹੀ ਸੀਗੀ ਫਿਰ ਕਿ ਜਿਹੜੇ ਪਹਿਲੇ ਸੀਗੇ ਉਹ ਬੜੀ ਜਲਦੀ ਨਿਕਲ ਗਏ, ਤੇ ਕਿਉਂਕਿ ਤੁਹਾਨੂੰ ਪਤਾ ਹੈ ਕਿ ਹੁਣ ਸਰਦੀ ਵੀ ਕੋਈ ਬਹੁਤ ਜ਼ਿਆਦਾ ਟਾਈਮ ਤੱਕ ਨਹੀਂ ਰਹਿਣ ਵਾਲੀ, ਆਈ ਵੀ ਲੇਟ ਹੈ ਤੇ ਚੱਲ ਵੀ ਜਲਦੀ ਜਾਣਾ ਲੱਗਦਾ ਇਹਨੇ, ਹਨਾ। ਤੇ ਮਤਲਬ ਕਿ ਇੰਨਾ ਜ਼ਿਆਦਾ ਅਹ, ਮਤਲਬ ਫੈਬ ਤੱਕ ਰਹਿ ਲੂਗੀ, ਫੈਬ ਐਂਡ ਤੱਕ ਜਾਂ ਕਿੱਦਾਂ। ਤੇ ਹੁਣ ਜੋ ਵੀ ਅੱਜ ਪਸ਼ਮੀਨਾ ਦਿਖਾਉਂਗੀ ਨਾ, ਚਾਹੇ ਉਹ ਕਾਨੀ suits ਨੇ, ਚਾਹੇ ਕੁਝ ਵੀ ਨੇ, ਤੇ ਉਹ ਨਾ ਅ, ਤੁਹਾਨੂੰ ਲੈਸ ਵਿੱਚ ਹੀ ਦਿਖਾਵਾਂਗੇ। ਕਾਨੀ ਸੂਟ ਤੇ ਵੈਸੇ ਹੀ ਅਸੀਂ ਬਹੁਤ ਜ਼ਿਆਦਾ ਉਹ ਕਰਕੇ ਨਹੀਂ ਲਾਉਂਦੇ। ਤੁਹਾਨੂੰ ਦੱਸਿਆ ਨਾ ਕਿ ਜਿਹੜੇ ਅਸੀਂ ਇਦਾਂ, ਕਿਉਂਕਿ ਤੁਹਾਨੂੰ ਪਤਾ ਹੈ ਆਪ ਤੇ ਬਣਾਈਦੇ ਨਹੀਂ ਹੈ ਤੇ ਬਾਜ਼ਾਰੋਂ ਹੀ ਚੱਕਦੇ ਆ। ਤੇ ਇਹ ਕਾਨੀ ਸੂਟ ਦੇ ਕਲਰ ਵੀ ਬੜੇ ਪਿਆਰੇ ਜੇ, ਇੱਕ ਖੋਲ ਕੇ ਤੁਹਾਨੂੰ ਦਿਖਾ ਦੂੰਗੀ, ਬਾਕੀ ਕਲਰਸ ਮੈਂ ਇਦਾਂ ਹੀ ਤੁਹਾਨੂੰ ਦਿਖਾ ਦੂੰਗੀ। ਆ ਦੇਖੋ, ਵੈਰੀ ਬਿਊਟੀਫੁਲ ਪੀਸ ਆਏਗਾ ਇਦਾਂ ਗਲੇ ਉੱਪਰ, ਠੀਕ ਹੈ, ਤੇ ਇਹਦੇ ਘੇਰੇ ਉੱਪਰ ਆਣਾ ਇਦਾਂ ਵਾਲਾ ਕੰਮ। ਆਹ ਦੇਖੋ, ਜੈਕੁਆਰਡ ਕਾਨੀ ਕਹਿੰਦੇ ਨਾ ਜਿਹਨੂੰ, ਪ੍ਰੋਪਰ ਵੇਵਿੰਗ ਵਾਲਾ। ਦੇਖੋ, ਬਹੁਤ ਸੋਹਣਾ ਪੀਸ ਹੈ ਔਰ ਇਹਦੀ ਨਾ ਪ੍ਰੋਪਰ ਵੇਵਿੰਗ ਹੁੰਦੀ ਆ, ਉਹ ਮੈਂ ਤੁਹਾਨੂੰ ਦਿਖਾਉਣੀ ਆ। ਕੀ ਹੁੰਦਾ ਹੈ ਨਾ ਕਿ ਕਾਨੀ ਸੂਟ ਦੀ ਪਹਿਚਾਣ ਹੀ ਇਹ ਹੁੰਦੀ ਹੈ ਕਿ ਜਿਹੜਾ ਇਹਦੇ ਵਿੱਚ ਆ ਜ਼ਰੀ ਦਾ ਕੰਮ ਹੋਇਆ ਹੁੰਦਾ ਨਾ। ਆ ਦੇਖੋ, ਇਹ this is proper weaving. ਆ ਦੇਖੋ, ਠੀਕ ਹੈ, ਐਵੇਂ ਚੁੱਭਣ ਵਾਲਾ ਸੂਟ ਨਹੀਂ ਹੈਗਾ। ਬਹੁਤ ਸੋਹਣਾ ਕਲਰ ਹੈ ਇਹ, ਇਹ ਬੜਾ ਬਿਊਟੀਫੁਲ ਕਲਰ ਹੈ, ਇਹ ਬਲੂ ਜਿਹਾ ਕਲਰ ਆ, ਗ੍ਰੇਇਸ਼ ਬਲੂ ਜਿਹਾ, ਬਹੁਤ ਸੋਹਣਾ। ਆ ਦੇਖੋ, ਬਹੁਤ ਪਿਆਰਾ ਪੀਸ ਹੈ ਇਹ, ਠੀਕ ਹੈ ਜੀ। ਤੇ ਆ ਤੁਹਾਨੂੰ ਅਸੀਂ ਲੈਸ ਕਰਕੇ ਦੇ ਰਹੇ ਹਾਂ, ਬਾਰਾਂ ਸੌ ਦਾ ਕਾਨੀ ਸੂਟ ਮਿਲ ਰਿਹਾ ਤੁਹਾਨੂੰ, ਬਹੁਤ ਸੋਹਣਾ। ਔਰ ਨਾ ਇਹਦੀ ਜਿਹੜੀ ਬਾਟਮ ਹੈ ਨਾ, ਉਹ ਬੜੀ ਵਧੀਆ ਜੇ, ਡਬਲ ਸ਼ੇਡਡ ਪਸ਼ਮੀਨਾ, ਠੀਕ ਹੈ। ਆ ਦੇਖੋ, ਡਬਲ ਸ਼ੇਡਡ ਬਾਟਮ ਹੈ ਇਹਦੇ ਨਾਲ, ਠੀਕ ਹੈ। ਤੇ ਇਹਦੇ ਕਲਰਸ ਮੈਂ ਤੁਹਾਡੇ ਨਾਲ ਸ਼ੇਅਰ ਕਰਨ ਲੱਗੀ ਜੇ, ਠੀਕ ਹੈ। ਬਾਰਾਂ ਸੌ ਤੁਹਾਨੂੰ ਮੈਂ ਪ੍ਰਾਈਸ ਦੱਸਤਾ।
ਵੈਸੇ ਤੇ ਸਾਢੇ ਤੇਰਾਂ ਸੌ ਸਾਢੇ ਤੇਰਾਂ ਸੌ ਦੇ ਜਿਹੜੇ ਪੀਸਿਸ ਉਹ ਨਿਕਲ ਗਏ ਨੇ, ਹੁਣ ਜਿਹੜੇ ਆ ਇੱਕ ਦੋ ਰਹਿ ਗਏ ਨੇ। ਟਾਈਮ ਨਹੀਂ ਲੱਗਾ ਸੀਗਾ ਕਿ ਤੁਹਾਡੇ ਨਾਲ ਸ਼ੇਅਰ ਕਰੀਏ। ਹੁਣ ਬਹੁਤ ਜ਼ਿਆਦਾ ਡਿਮਾਂਡ ਆ ਰਹੀ ਸੀਗੀ ਕਿ ਕੁਝ ਕਾਨੀ ਵਿੱਚ ਦਿਖਾ ਦਿਓ, ਸਿੰਪਲ ਸੋਬਰ, ਬਹੁਤ ਜ਼ਿਆਦਾ ਕੰਮ ਵੀ ਨਾ ਹੋਇਆ ਹੋਵੇ, ਠੀਕ ਹੈ। ਇਹਦੇ 'ਚ ਹੁਣ ਮੈਂ ਤੁਹਾਨੂੰ ਕਲਰ ਦਿਖਾ ਰਹੀ ਹਾਂ। ਇੱਕ ਤੁਹਾਨੂੰ ਬਲੂ ਦਿਖਾਇਆ ਸੀ ਜੇ, this is green, Rama green colour, ਠੀਕ ਹੈ ਜੀ। ਐਂਡ ਇਹਨਾਂ ਦਾ ਕੱਟ ਤੁਹਾਨੂੰ ਪਤਾ ਹੈ ਕਿ ਪੂਰਾ ਖੁੱਲਾ ਡੁੱਲਾ ਹੁੰਦਾ ਹੈ, ਆਰਾਮ ਨਾਲ ਬਾਹਾਂ ਵਿੱਚ ਹੀ ਹੁੰਦੀਆਂ ਨੇ। ਬਾਟਮ ਇਹਦੀ ਅਲੱਗ ਆ। ਪੁਰਾਣੇ ਜਿਹੜੇ ਕਾਨੀ ਸੂਟ ਸੀਗੇ, ਉਹਨਾਂ ਦੇ ਨਾਲ ਬਾਟਮ ਵਿੱਚ ਹੀ ਸੀਗੀ। ਇੱਕ ਕਲਰ ਇਹਦੇ ਵਿੱਚ ਆਹ ਵਾਲਾ ਆ, ਠੀਕ ਹੈ। ਇਹ ਵੀ ਬਲੂ ਆ, ਬਟ ਇਹ ਫਿਰੋਜੀ ਬਲੂ ਆ, ਠੀਕ ਹੈ। ਉਹ ਗ੍ਰੇਇਸ਼ ਬਲੂ ਆ ਥੋੜਾ ਕਾਲੇਪਨ ਚ, ਇਹ ਫਿਰੋਜੀ ਬਲੂ ਆ, ਠੀਕ ਹੈ ਜੀ। ਬ੍ਰਾਂਡ ਦੇ ਸੂਟ ਨੇ ਸਾਰੇ। ਤੇ ਇੱਕ ਇਹਦੇ ਚ ਆ ਦੇਖੋ black colour, very beautiful piece. ਆ ਦੇਖੋ, ਇੱਕ ਇਹ 'ਚ ਆਏਗਾ ਬਲੈਕ ਕਲਰ, ਸੇਮ ਪੀਸ ਬਾਰਾਂ ਸੌ। ਇੱਕ ਸਿੰਗਲ ਕਲਰ ਰਹਿ ਗਿਆ ਇਹਦੇ ਬਸ, ਮਹਿੰਦੀ ਕਲਰ, ਬਹੁਤ ਸੋਹਣਾ ਕਲਰ ਹੈ ਇਹ ਵੀ। ਆ ਦੇਖੋ ਮਹਿੰਦੀ ਕਲਰ, ਠੀਕ ਹੈ। ਇਹਦੀ ਲੁੱਕ ਏਦਾਂ ਦੀ ਆਉਂਦੀ ਹੈ suits ਦੀ, ਠੀਕ ਹੈ ਜੀ। ਵੈਰੀ ਬਿਊਟੀਫੁਲ ਪੀਸ, ਮਹਿੰਦੀ ਕਲਰ, ਠੀਕ ਹੈ। ਜਿੰਨੇ ਵੀ ਕਾਨੀ ਸੂਟ ਦਿਖਾਏ ਨੇ ਸਾਰੇ, ਹੁਣ ਤੁਹਾਨੂੰ ਕਿਉਂਕਿ ਸਰਦੀ ਤੁਹਾਨੂੰ ਦੱਸਿਆ ਜਿੱਦਾਂ ਕਿ ਬਸ ਹੁਣ ਜਾਣੀ ਵਾਲੀ ਹੈ, ਤੇ ਅਸੀਂ ਵੀ ਜ਼ਿਆਦਾ ਨਾ ਪਸ਼ਮੀਨੇ ਦਾ ਸਟਾਕ ਹੁਣ ਕੁਝ ਜ਼ਿਆਦਾ ਲਿਆ ਕੇ ਨਹੀਂ ਰੱਖ ਰਹੇ, ਤੇ ਤੁਹਾਨੂੰ ਪੈਣੇ ਜੇ ਬਾਰਾਂ ਸੌ। ਸੋ ਇਦਾਂ ਤੇ ਹੈ ਨਹੀਂ, ਕਿਉਂਕਿ ਇੱਕ ਕਾਨੀ ਸੂਟ ਹੀ ਇਹੋ ਜਿਹੇ suits ਨੇ ਜਿਨ੍ਹਾਂ ਦਾ ਨਾ ਇਦਾਂ ਨਹੀਂ ਹੈ ਕਿ ਅੱਜ ਇਹ ਸਰਦੀਆਂ 'ਚ ਪੈਣੇ ਆ ਤੇ ਅਗਲੀਆਂ ਸਰਦੀਆਂ 'ਚ ਰਿਵਾਜ ਨਹੀਂ ਹੈਗਾ, ਐਦਾਂ ਨਹੀਂ ਆ। ਕਾਨੀ suits is forever suits. ਹੁਣ ਵੀ ਲਓਗੇ ਕਾਨੀ ਕਾਨੀ ਰਹਿਣੀ ਆ। ਡਿਜ਼ਾਈਨਿੰਗ ਵੀ ਆਲਮੋਸਟ ਇਹਦੀ ਇਦਾਂ ਦੀ ਹੀ ਆਉਂਦੀ ਆ, ਹਨਾ। ਤੇ ਕਾਨੀ suits ਅਗਰ ਤੁਸੀਂ ਜਿੱਦਾਂ ਹੁਣ ਲੈ ਵੀ ਲੈਂਦੇ ਹੋ, ਰੱਖ ਵੀ ਲੈਂਦੇ ਹੋ ਲੈ ਕੇ ਚਾਹੇ, ਤੇ ਤੁਸੀਂ ਅਗਲੀਆਂ ਸਰਦੀਆਂ ਦੇ ਵਿੱਚ ਵੀ ਉਹਨੂੰ ਪਾ ਸਕਦੇ ਹੋ, ਕਿਉਂਕਿ ਦੇਖੋ ਹੁਣ ਇਸ ਵਾਰੀ ਸਰਦੀ ਪਈ ਘੱਟ ਆ, ਹਨਾ, ਇਸ ਕਰਕੇ ਸਟਾਕ ਵੀ ਥੋੜਾ ਉਸੇ ਹਿਸਾਬ ਦੇ ਨਾਲ ਅਸੀਂ ਵੀ ਇਦਾਂ ਹੀ ਲਿਆਂਦਾ ਹੈ। ਤੇ ਅਗਲੀਆਂ ਸਰਦੀਆਂ ਦੇ ਵਿੱਚ ਵੇਖੋ ਰੱਬ ਜਾਣੇ ਹੁਣ, ਉਹ ਤੇ ਵਾਹਿਗੁਰੂ ਜਾਣਦਾ ਹੈ ਕਿ ਅਗਲੀਆਂ ਸਰਦੀਆਂ ਦੇ, ਲੇਕਿਨ ਇਹ ਹੈ ਕਿ ਪੈਣੇ ਤੇ ਹੈ ਹੀ ਹੈ, ਤੇ ਹੈ ਨਹੀਂ ਕਿ ਸਰਦੀਆਂ ਆਉਣੀਆਂ ਹੀ ਨਹੀਂ ਹੈ, ਤੇ ਫਿਰ ਤੁਸੀਂ ਉਦੋਂ ਵੇਅਰ ਕਰ ਸਕਦੇ ਹੋ, ਪਏ ਹੋਣਗੇ ਤੇ ਚੱਕੋ ਤੇ ਪਾਓ, ਠੀਕ ਹੈ। ਅੱਛਾ, ਉਹ ਤਾਂ ਹੋ ਗਏ ਕਾਨੀ। ਇਹ ਤੁਹਾਨੂੰ ਦਿਖਾ ਰਹੇ ਆ ਪਸ਼ਮੀਨੇ ਉੱਪਰ ਬਲੌਕ, ਠੀਕ ਹੈ ਜੀ। ਬੜਾ ਹੀ ਸੋਹਣਾ ਪੀਸ ਹੈ, ਲੈਵੈਂਡਰ ਕਲਰ ਦਾ ਪੀਸ ਆ, ਇਹਦਾ ਬਲੌਕ ਬੜਾ ਸੋਹਣਾ ਹੋਇਆ ਹੋਇਆ ਜੇ। ਤੁਹਾਨੂੰ ਇਹ ਪੀਸ ਖੋਲ ਕੇ ਦਿਖਾ ਰਹੀ ਹਾਂ ਮੈਂ, ਆਹ ਦੇਖੋ, ਵੈਰੀ ਬਿਊਟੀਫੁਲ ਪੀਸ। ਐਦਾਂ ਆਏਗਾ ਇਹਦਾ ਬਲੌਕ। ਆ ਜਿਹੜਾ ਪੈਨਲ ਹੈਗਾ ਇਹ ਵਾਲਾ, ਇਹ ਸੈਂਟਰ ਚ ਆਉਣਾ ਹੈ, ਠੀਕ ਹੈ, ਔਰ ਪੂਰਾ ਥੱਲੇ ਤੱਕ ਐਦਾਂ ਹੀ ਹੈ। ਆ ਦੇਖੋ, ਘੇਰੇ ਉੱਪਰ ਐਦਾਂ ਆ ਜਾਏਗਾ, ਆ ਦੇਖੋ, ਠੀਕ ਹੈ ਜੀ। ਵੈਰੀ ਬਿਊਟੀਫੁਲ ਬਲੌਕ। ਲਾਗਿਓ ਦਿਖਾਨੀ ਹੈ ਤੁਹਾਨੂੰ। ਆ ਗਲੇ ਤੇ ਜਿਹੜੀ ਪੱਟੀ ਆਉਣੀ ਹੈ, ਆ ਦੇਖੋ, ਆ ਏਦਾਂ ਸੈਂਟਰ ਚ ਆ ਜਾਏਗੀ ਆ ਚੀਜ਼। ਬਹੁਤ ਸੋਹਣਾ ਪੀਸ ਹੈ, ਠੀਕ ਹੈ ਜੀ। ਤੇ ਆ ਆਣੀ ਇਹਦੀ ਬਾਟਮ ਆ ਵਾਲੀ, ਤੇ ਇਹਦੀ ਬੈਕ ਵੀ ਦਿਖਾ ਰਹੇ ਆ ਤੁਹਾਨੂੰ। ਰਾਮਟੈਕਸ ਦਾ ਪਸ਼ਮੀਨਾ ਆਏਗੀ ਇਹਦੀ ਬੈਕ, ਠੀਕ ਹੈ, ਪੂਰੀ, ਔਰ ਥੱਲੇ ਨੀਚੇ ਆ ਜਾਏਗਾ ਇਹਦੇ ਬਾਰਡਰ।
ਠੀਕ ਹੈ ਜੀ। ਤੇ ਬਾਹਾਂ ਵੀ ਇਹਦੀਆਂ ਬਣੀਆਂ ਹੋਈਆਂ, ਆਲਵੇਜ਼ ਹੀ ਦੱਸੀਦਾ। ਚਿਨੌਨ ਦਾ ਦੁਪੱਟਾ ਇਹਦੇ ਨਾਲ, ਖੁੱਲਾ ਡੁੱਲਾ, ਢਾਈ ਮੀਟਰ ਕੱਟ, ਬਹੁਤ ਸੋਹਣਾ ਪੀਸ। ਆ ਦੇਖੋ। ਅੱਛਾ, ਇਹਦੇ ਜਿੱਦਾਂ ਇਹਦੇ ਨਾਲ ਸੈਂਟਰ ਚ ਇੱਦਾਂ ਅਸੀਂ ਪੈਨਲ ਦੇ ਦਿੱਤਾ। ਆ ਦੇਖੋ, ਵੈਰੀ ਬਿਊਟੀਫੁਲ ਪੀਸ। ਸਾਈਡਸ ਤੇ ਬਾਰਡਰ ਔਰ ਸੈਂਟਰ ਦੇ ਵਿੱਚ ਆਹ ਵਾਲਾ ਪੈਨਲ ਦੇ ਦਿੱਤਾ ਹੈ। ਬਹੁਤ ਸੋਹਣਾ ਪੀਸ ਹੈ। ਲੈਵੈਂਡਰ ਕਲਰ ਔਰ ਲੈਵੈਂਡਰ ਕਲਰ ਦਾ ਦੁਪੱਟਾ ਔਰ ਵਿਦ ਕੰਟਰਾਸਟ ਬਲੌਕ। ਠੀਕ ਹੈ ਜੀ। ਅੱਛਾ, ਇਹਦਾ ਤੁਹਾਨੂੰ ਪੈਣਾ ਜੇ ਪ੍ਰਿੰਟ ਰੇਟ ਹੈਗਾ ਇਹਦਾ ਉਨੱਤੀ ਸੌ, ਤੇ ਅੱਜ ਤੁਹਾਨੂੰ ਇਹ ਸੂਟ ਹੁਣ ਪੈ ਜਾਣੇ ਜੇ ਪੱਚੀ ਸੌ। ਠੀਕ ਹੈ ਜੀ। ਉਨੱਤੀ ਸੌ ਹੈ, ਹੁਣ ਇਹ ਪੱਚੀ ਸੌ ਦੇ ਬਲੌਕ ਵਾਲੇ ਸੂਟ ਤੁਹਾਨੂੰ ਅਸੀਂ ਇਹ ਦੇ ਰਹੇ ਹਾਂ। ਤੇ ਉਹ ਤੁਹਾਨੂੰ ਸਭ ਨੂੰ ਪਤਾ ਹੈ, ਅਗਰ ਤੁਸੀਂ ਸਾਡਾ ਚੈਨਲ ਸਬਸਕ੍ਰਾਈਬ ਕਰ ਰਹੇ ਹੋ ਤੇ then ਤੁਹਾਨੂੰ ਜਿਹੜਾ ਪੰਜਾਹ ਰੁਪੀਸ ਹੈ ਉਹ ਹੋਰ ਐਕਸਟਰਾ ਜਿਹੜੀ ਆ ਉਹ ਲੈਸ ਮਿਲਦੀ ਹੈ। And one benefit is there ਕਿ ਅਗਰ ਤੁਸੀਂ ਮਤਲਬ ਸਾਡੇ ਕੋਲ ਪਹਿਲੀ ਵਾਰੀ ਕਰ ਰਹੇ ਹੋ ਆਰਡਰ, ਪਰਚੇਜ਼ ਕਰ ਰਹੇ ਹੋ, ਤੇ ਉਹਦੇ ਵਿੱਚ ਵੀ ਤੁਹਾਨੂੰ ਅਸੀਂ ਲੈਸ ਦਿੰਨੇ ਆ। ਠੀਕ ਹੈ। ਸੋ ਜਿਹਨੂੰ ਵੀ ਪਸੰਦ ਆਂਦਾ ਹੈ ਸੂਟ, ਇਹ ਸਕਰੀਨਸ਼ਾਟ ਲਓ, ਕਿਉਂਕਿ ਹੁਣ ਗਿਣੇ ਚੁਣੇ ਪੀਸਿਸ ਨੇ ਤੇ ਉਹਨਾਂ ਨੂੰ ਅਸੀਂ ਹੁਣ ਲੈਸ ਤੇ ਹੀ ਕੱਢ ਰਹੇ ਹਾਂ। ਹੁਣ ਆਹ ਦੇਖੋ, ਵੈਰੀ ਬਿਊਟੀਫੁਲ ਪੀਸ। ਇਹ ਜਿੱਦਾਂ ਬਣ ਕੇ ਆਏ ਨੇ ਹੱਲੇ ਹੁਣ ਜਿਹੜੇ ਪੀਸ, ਕਿਉਂਕਿ ਬਣਾਣੇ ਤੇ ਬੰਦ ਨਹੀਂ ਕਰਨੇ ਨਾ ਆਪਾਂ, ਕਿਉਂਕਿ ਜਿਹੜਾ ਪਸ਼ਮੀਨਾ ਦੇਖੋ ਬਾਹਰ ਜਦੋਂ ਜਾਂਦੇ ਆ ਨਾ ਸੂਟ ਬਾਹਰ, ਜਿੱਦਾਂ ਕੈਨੇਡਾ ਹੋ ਗਿਆ ਜਾਂ ਕਿੱਦਾਂ, ਉੱਥੇ ਸਰਦੀਆਂ ਰਹਿੰਦੀਆਂ ਨੇ, ਪਰ ਉਹ ਜਿਹੜੇ ਸਾਡੇ ਬਾਹਰ ਦੇ ਕਸਟਮਰਸ ਆ ਨਾ, ਉਹ ਪਸ਼ਮੀਨਾ ਦੀ ਬਜਾਏ ਜ਼ਿਆਦਾ ਸਿਲਕ ਲੈਂਦੇ ਨੇ, ਜਿੱਦਾਂ ਉਹਦੇ ਪੈ ਹੀ ਜਾਣੀ ਆ, ਨਹੀਂ ਤਾਂ ਉੱਥੇ ਲੋ ਓਵਰਕੋਟ, ਲੌਂਗ ਕੋਟ ਸਭ ਮਿਲਦੇ ਨੇ ਤੇ ਉਹ ਚੱਲਦੇ ਰਹਿੰਦੇ ਨੇ ਉੱਥੇ। ਆ ਦੇਖੋ, ਇਹਦਾ ਵੀ ਦੇਖੋ ਕਿੰਨਾ ਸੋਹਣਾ ਡਿਜ਼ਾਈਨ ਆ। ਇਹਦਾ ਵੀ ਬਿਲਕੁਲ ਸੋਬਰ ਜਿਹਾ ਕੰਮ, ਅਲੱਗ ਜਿਹਾ ਬਲੌਕ, ਨੀਟ ਐਂਡ ਕਲੀਨ। ਆ ਸਾਰਾ ਦਾ ਸਾਰਾ ਜਿਹੜਾ ਪੈਨਲ ਆ ਆ ਪੂਰਾ ਥੱਲੇ ਤੱਕ ਆਣਾ ਹੈ। This is peach colour. ਆ ਦੇਖੋ, ਆ ਪੂਰਾ ਪੈਨਲ ਇਦਾਂ ਆਏਗਾ ਥੱਲੇ ਤੱਕ ਔਰ ਆ ਘੇਰਾ। ਠੀਕ ਹੈ, ਵੈਰੀ ਬਿਊਟੀਫੁਲ ਬਲੌਕ। ਤੇ ਇਹਦੀ ਬੈਕ ਵੀ ਦਿਖਾ ਦਿੰਨੇ ਆ ਤੁਹਾਨੂੰ। ਬੜੀਆਂ ਸੋਹਣੀਆਂ ਅੰਬੀਆਂ ਬਣੀਆਂ ਹੋਈਆਂ ਜੇ ਬੈਕ ਤੇ। ਆ ਦੇਖੋ ਕਿੰਨਾ ਸੋਹਣਾ ਪੀਸ ਹੈ। ਠੀਕ ਹੈ, ਇਹਦਾ ਵੀ ਘੇਰਾ ਆ ਦੇਖੋ ਤੇ ਆ ਦੇਖੋ ਆ ਬਾਟਮ ਕਿੰਨਾ ਨੀਟ ਐਂਡ ਕਲੀਨ ਬਲੌਕ ਹੈ। ਠੀਕ ਹੈ ਜੀ। ਤੇ ਇਹਦਾ ਵੀ ਦੁਪੱਟਾ ਵੀ ਦਿਖਾ ਰਹੀ ਹਾਂ ਤੁਹਾਨੂੰ। ਬਹੁਤ ਸੋਹਣਾ ਪੀਸ ਹੈ। ਇਹਦਾ ਦੁਪੱਟਾ ਵੀ ਚਿਨੌਨ ਦਾ, ਪਸ਼ਮੀਨਾ ਰਾਮਟੈਕਸ ਦਾ ਜੇ ਦੁਪੱਟਾ ਚਿਨੌਨ ਦਾ, ਖੁੱਲਾ ਡੁੱਲਾ, ਬਹੁਤ ਸੋਹਣਾ ਪੀਸ। ਆ ਦੇਖੋ, ਇਹਦੇ ਸੈਂਟਰ 'ਚ ਆ ਫਲਾਰ ਆ ਜਾਏਗਾ ਇਦਾਂ ਔਰ ਸਾਈਡਾਂ ਦੇ ਉੱਪਰ ਆਹ ਵਾਲਾ ਪੈਨਲ। ਵੈਰੀ ਬਿਊਟੀਫੁਲ। ਠੀਕ ਹੈ ਜੀ, ਕਿੰਨਾ ਸੋਹਣਾ ਪੀਸ ਹੈ। ਠੀਕ ਹੈ, ਇਹਦਾ ਵੀ ਸੇਮ ਹੀ ਪ੍ਰਾਈਸ ਪੱਚੀ ਜਿਹੜਾ ਪ੍ਰਿੰਟ ਰੇਟ ਹੈਗਾ that is twenty-nine ninety ਤੇ ਤੁਹਾਨੂੰ ਪੱਚੀ ਚ ਮਿਲ ਰਿਹਾ। ਅੱਛਾ, ਇਹ ਇੱਕ ਪਲੇਨ ਪਸ਼ਮੀਨਾ ਆ, ਇਹਦੇ ਨਾਲ ਦੁਪੱਟਾ ਨਹੀਂ ਹੈਗਾ ਹੱਲੇ, ਠੀਕ ਹੈ। ਅਗਰ ਕਿਸੇ ਨੂੰ ਹੋਏਗੀ ਨੀਡ ਤੇ ਅਸੀਂ ਉਹ ਦੇ ਦਾਂਗੇ, ਠੀਕ ਹੈ। ਮਤਲਬ ਕਿ ਤੁਹਾਨੂੰ ਐਕਸਟਰਾ ਕਾਸਟ ਕਰੇਗਾ ਉਹ ਦੁਪੱਟਾ। ਅਗਰ ਤੁਸੀਂ ਸ਼ਿਫੋਨ ਲੈਣਾ ਹੈ, ਚਿਨੌਨ ਲੈਣਾ ਹੈ, ਉਹ ਡਿਪੈਂਡ ਕਰਦਾ ਹੈ, ਠੀਕ ਹੈ। ਦੇਖੋ, ਛੋਟੇ ਛੋਟੇ ਪ੍ਰਿੰਟ ਨੇ, ਜਿੱਦਾਂ ਸਾਡੇ ਕੋਲ ਬੜੇ ਕਈ ਮੰਗਦੇ ਨੇ ਛੋਟੇ ਪ੍ਰਿੰਟ ਵਾਲਾ ਪਸ਼ਮੀਨਾ, ਤੇ ਆਹ ਵਾਲਾ ਪਸ਼ਮੀਨਾ ਜੇ, ਇਹ ਤੁਹਾਨੂੰ ਕਾਸਟ ਕਰ ਜਾਏਗਾ ਜੇ ਸੱਤ ਸੌ ਦਾ ਪੀਸ, ਠੀਕ ਹੈ। ਇਹ ਕਾਸਟ ਕਰੇਗਾ ਤੁਹਾਨੂੰ ਸੱਤ ਸੌ ਦਾ ਪੀਸ। ਬਹੁਤ ਸੋਹਣਾ ਪੀਸ ਹੈ ਇਹ, ਠੀਕ ਹੈ। ਤੇ ਇੱਕ ਨਾ ਤੁਹਾਨੂੰ ਆਹ ਪੀਸ ਦਿਖਾਇਆ ਸੀਗਾ ਉਦੋਂ ਵੀ, ਆ ਦੇਖੋ, ਬੜਾ ਪਿਆਰਾ ਪੀਸ ਹੈ ਇਹ, ਫਲੋਰਲ ਹੈ ਸੂਟ ਹੈ, ਠੀਕ ਹੈ। ਬਹੁਤ ਸੋਹਣਾ, ਬਹੁਤ ਲਿਵਲੀਨ ਬ੍ਰਾਂਡ ਹੁੰਦਾ ਹੈ ਨਾ ਇਹ, ਇਹ ਉਦਾਂ ਦੀ ਪਸ਼ਮੀਨਾ ਆ, ਬਹੁਤ ਪਿਆਰੀ, ਬੜੀ ਸੂਦਿੰਗ ਜੀ, ਔਰ ਨਾਲ ਇਹਦੇ ਆ ਮਸਲੀਨ ਦਾ ਦੁਪੱਟਾ ਹੈ। ਬਹੁਤ ਸੋਹਣਾ ਪੀਸ ਆ, ਦੇਖੋ, ਇੱਕਦਮ ਅਲੱਗ ਚੀਜ਼। ਤੇ ਇਹ ਵੀ ਤੁਹਾਨੂੰ ਹੁਣ ਅਸੀਂ ਅਠਾਰਾਂ ਸੌ ਦਾ ਦੇ ਰਹੇ ਆ। ਇਹ ਅਸੀਂ ਬਾਈ ਤੇਈ ਸੌ ਦੇ ਸੇਲ ਕੀਤੇ ਆ। ਪੂਰਾ ਰਨਿੰਗ 'ਚ ਆ, ਆਲ ਓਵਰ ਸੂਟ ਹੈ, ਲੇਕਿਨ ਮਤਲਬ ਗਾਰੰਟੀ ਹੈ ਬੂਰ ਬੂਰ ਦੀ, ਇਹਦੇ ਤੇ ਕੋਈ ਗਾਰੰਟੀ ਨਹੀਂ ਆਏਗੀ, ਬ੍ਰਾਂਡ ਦਾ ਸੂਟ ਆ, ਠੀਕ ਹੈ। ਅਠਾਰਾਂ ਸੌ, ਅਠਾਰਾਂ ਵੀ ਛੱਡੋ, ਸਤਾਰਾਂ ਸੌ ਦਾ ਸੂਟ ਅਸੀਂ ਆ ਕੱਢ ਰਹੇ ਹਾਂ ਹੁਣ ਤੁਹਾਡੇ ਲਈ, ਠੀਕ ਹੈ ਜੀ। ਤੇ ਬਾਕੀ ਹੋਰ ਕਿਸੇ ਨੇ ਕੁਝ ਹੋਰ ਡਿਮਾਂਡ, ਇੱਕ ਸੱਚ ਸਾਡੇ ਹੈਂਡ ਵਰਕ ਵਾਲੇ suits ਬਣ ਕੇ ਆਏ ਸੀਗੇ ਦੋ, ਤੁਹਾਨੂੰ ਉਹ ਵੀ ਦਿਖਾ ਦਈਏ। ਡੋਰੀ ਵਰਕ ਨਾ ਉਹ ਅੱਜ ਕੱਲ ਚੱਲਦੀ ਹੈ ਡੋਰੀ ਵਰਕ। ਤੁਹਾਨੂੰ ਮੈਂ ਤਾਂ ਹੈਂਗਰ ਤੇ ਦਿਖਾ ਰਹੀ ਹਾਂ, ਅਗਰ ਕਿਸੇ ਨੇ ਫੁੱਲ ਫੋਟੋ ਮੰਗਣੀ ਹੋਏਗੀ ਤੁਸੀਂ ਲੈ ਸਕਦੇ ਹੋ। This is orange color ਨਾ, ਮੈਂ ਵੀ orange ਹੀ ਵੇਅਰ ਕੀਤਾ ਹੈ, ਪਰ ਦੇਖੋ ਦੋਨੋਂ orange 'ਚ ਫਰਕ ਆ। ਮੇਰਾ ਥੋੜਾ ਬ੍ਰਾਈਟ orange ਆ, ਇਹ ਥੋੜਾ ਰਸਟ ਵਿੱਚ ਆ, ਠੀਕ ਹੈ। ਆ ਦੇਖੋ, ਇਹਦਾ ਵਰਕ ਦੇਖੋ ਤੁਸੀਂ, ਵੈਰੀ ਬਿਊਟੀਫੁਲ ਵਰਕ। ਇਹਦੇ ਲਈ ਨਾ ਤੁਸੀਂ ਸਾਨੂੰ ਡੀਐਮ ਕਰ ਲਿਓ ਇਹਦੇ ਪ੍ਰਾਈਸ ਵਾਸਤੇ। ਆ ਦੇਖੋ, ਵਰਕ ਦੇਖੋ ਤੁਸੀਂ, ਹੈਂਡ ਵਰਕ ਆ, ਪ੍ਰੋਪਰ ਹੈਂਡ ਵਰਕ, ਠੀਕ ਹੈ, ਵਿਦ ਡੋਰੀ, ਠੀਕ ਹੈ। ਆ ਇਦਾਂ ਗਲਾ ਬਣਿਆ ਹੋਇਆ ਹੈ ਤੇ ਆ ਜਿਹੜੀਆਂ ਦੋ ਲਾਈਨਸ ਨੇ, ਇਹ ਪੂਰੀਆਂ ਥੱਲੇ ਘੇਰੇ ਤੱਕ ਆਣੀਆਂ, ਔਰ ਸਾਰੀ ਸ਼ਰਟ ਦੇ ਉੱਪਰ ਆ ਛੋਟੀ ਛੋਟੀ ਬੂਟੀ ਬਣਾਈ ਹੋਈ ਆ। ਦੇਖੋ, ਪੂਰੀਆਂ ਆਹ ਵਾਲੀਆਂ ਜਿਹੜੀਆਂ ਵੇਲਸ ਆ, ਉਹ ਥੱਲੇ ਘੇਰੇ ਤੱਕ ਆਣਗੀਆਂ, ਠੀਕ ਹੈ ਜੀ। ਆ ਦੇਖੋ, ਵੈਰੀ ਬਿਊਟੀਫੁਲ ਪੀਸ, ਠੀਕ ਹੈ। ਇਹਦੇ ਪ੍ਰਾਈਸ ਲਈ ਸਾਨੂੰ ਡੀਐਮ ਕਰ ਲਓ। ਇੱਕ ਆਹ ਪੀਸ ਬਣ ਕੇ ਆਇਆ ਸੀ ਜੇ, ਇੱਕ ਹੋਰ orange ਵਿੱਚ ਹੀ ਬਣਿਆ, ਇਹ ਵੀ ਦਿਖਾ ਦਿੰਦੇ ਆ ਤੁਹਾਨੂੰ, ਵੀ ਬੜਾ ਪਿਆਰਾ ਹੈ ਤੇ ਪ੍ਰੋਪਰ ਨਲਕੀ ਸਤਾਰੇ, ਦੇਖੋ ਇਹਦਾ ਪੂਰਾ ਗਲਾ ਬਣਿਆ ਹੋਇਆ ਹੈ। ਉਹ ਸਾਟਨ ਔਰਗੈਂਜ਼ਾ ਸੀਗੀ ਜਿਹੜਾ ਪਹਿਲਾਂ ਦਿਖਾਇਆ ਸੀਗਾ ਤੁਹਾਨੂੰ। This is orange color, ਇਹ orange ਆ। ਆ ਦੇਖੋ, ਬ੍ਰਾਈਟ ਵਾਲਾ orange ਆ, ਦੇਖੋ, ਵੈਰੀ ਬਿਊਟੀਫੁਲ, ਕਿੰਨਾ ਪਿਆਰਾ ਪੀਸ ਹੈ। ਕੰਮ ਦੇਖੋ ਇਹਦਾ, ਵਿਦ ਹੈਵੀ ਹੈਂਡ ਵਰਕ, ਕਿਤੇ ਵੀ ਮਸ਼ੀਨ ਨਹੀਂ ਚੱਲੀ ਹੋਈ, ਬਹੁਤ ਸੋਹਣਾ ਪੀਸ ਆ ਦੇਖੋ। ਔਰ ਇਹਦੇ ਵੀ ਸਾਰੇ ਸੂਟ ਤੇ ਐਦਾਂ ਹੀ ਛੋਟੀ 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 ਬੂਟੀ ਆ, ਗਲਾ ਬਣਿਆ ਹੋਇਆ ਹੈਵੀ ਗਲਾ ਤੇ ਛੋਟੀ ਛੋਟੀ ਬੂਟੀ। ਤੇ ਆ ਹੈਗਾ ਜੇ ਸ਼ਿਮਰ, ਦੇਖੋ ਸੈਲਫ ਦੇ ਵਿੱਚ ਸ਼ਿਮਰ। ਇਹਦੇ ਵੀ ਪ੍ਰਾਈਸ ਵਾਸਤੇ ਤੁਸੀਂ ਸਾਨੂੰ ਡੀਐਮ ਕਰ ਲਿਓ, ਠੀਕ ਹੈ ਜੀ।
ਤੇ ਬਸ ਅੱਜ ਵਾਸਤੇ ਇੰਨਾ ਹੀ ਕਿਹਾ। ਜਿਹੜੇ ਕੁਝ ਸੂਟ ਸੀਗੇ, ਮੈਂ ਕਿਹਾ ਤੁਹਾਨੂੰ ਦਿਖਾ ਦਈਏ ਤੇ ਲੈਸ ਤੇ ਕੱਢ ਦਈਏ, ਕਿਉਂਕਿ ਕੀ ਹੁੰਦਾ ਨਾ, ਫਿਰ ਕਈ ਵਾਰੀ ਆਨਲਾਈਨ ਕਸਟਮਰਸ ਕਹਿੰਦੇ ਤੁਸੀਂ ਕਾਨੀ suits ਪਿਛਲੀ ਵਾਰੀ ਵੀ ਐਂ ਹੀ ਕੱਢਤੇ ਸੀਗੇ, ਤੇ ਫਿਰ ਹੁਣ ਹੁਣ ਵੀਡੀਓ ਅਸੀਂ ਪਾ ਦਿੰਦੇ ਆ, ਠੀਕ ਹੈ, ਕਿ ਹੁਣ ਸਾਡੇ ਕੋਲ ਆਹੀ ਇੱਕ, ਦੋ, ਤਿੰਨ, ਚਾਰ, ਪੰਜ ਪੀਸ ਰਹਿ ਗਏ ਨੇ ਕਾਨੀ ਦੇ, ਬਾਰਾਂ ਤੇਰਾਂ ਸੀਗੇ, ਕਿਉਂਕਿ ਕੈਟਾਲੌਗ ਦੇ ਵਿੱਚ ਜਾਂ ਤੇਰਾਂ ਆਂਦੇ, ਅੱਠ ਆਂਦੇ, ਇਦਾਂ ਆਂਦਾ। ਦੋ ਮੰਗਾਏ ਸੀ, ਦੋ ਕੈਟਾਲੌਗ ਅਲੱਗ-ਅਲੱਗ, ਤੇ ਇਹਦੇ ਵਿੱਚੋਂ ਦੀ ਫਿਰ ਤੁਸੀਂ ਹੁਣ ਦੇਖ ਲਿਓ ਜਿਹੜਾ ਜਿਹੜਾ ਤੁਹਾਨੂੰ ਪਸੰਦ ਆਂਦਾ ਹੈ, ਸਕਰੀਨਸ਼ਾਟ ਲਓ। ਬਾਰਾਂ ਸੌ ਦੇ ਕਾਨੀ ਸੂਟ, ਐਨੀ ਸੂਟ ਕਿਹੜਾ ਵੀ ਤੁਸੀਂ ਲੈ ਰਹੇ ਹੋ, ਬਾਰਾਂ ਸੌ ਦੇ ਕਾਨੀ ਸੂਟ। ਤੇ ਜਿਹੜੇ ਆ ਬਲੌਕ ਦੇ ਸੂਟ ਦਿਖਾਏ ਨੇ ਤੁਹਾਨੂੰ, ਪ੍ਰਿੰਟ ਰੇਟ ਇਹਨਾਂ ਦਾ ਤਿੰਨ ਤਿੰਨ ਹਜ਼ਾਰ, ਬੱਤੀ ਬੱਤੀ ਸੌ, ਰਾਮਟੈਕਸ ਦਾ ਪਸ਼ਮੀਨਾ। ਲੇਕਿਨ ਹੁਣ ਤੁਹਾਨੂੰ ਕਿਉਂਕਿ ਤੁਹਾਨੂੰ ਦੱਸਿਆ ਕਿ ਜਿੱਦਾਂ ਜਾ ਰਹੀ ਹੈ ਹੁਣ ਬਸ ਠੰਡ, ਤੇ ਪਸ਼ਮੀਨਾ ਅਸੀਂ ਲੈਸ ਥੋੜਾ ਹੁਣ ਕੱਢਣਾ। ਜਿੰਨੇ ਵੀ ਪਸ਼ਮੀਨਾ ਦਿਖਾਵਾਂਗੇ ਸਾਰੇ ਹੁਣ ਤੁਹਾਨੂੰ ਜਿਹੜੇ ਸਾਡੇ ਪੁਰਾਣੇ ਰੇਟ ਸੀਗੇ ਉਹਨਾਂ ਤੋਂ ਲੈਸ ਤੇ ਹੀ ਹੋਣਗੇ, ਤੇ ਇਹ ਤੁਹਾਨੂੰ ਹੁਣ ਮਿਲ ਜਾਣਗੇ ਪੱਚੀ ਸੌ ਦੇ ਬਲੌਕ ਸੂਟ, ਠੀਕ ਹੈ। ਤੇ ਉਹ ਜਿਹੜਾ ਇੱਕ ਤੁਹਾਨੂੰ ਆਹ ਵਾਲਾ ਪੀਸ ਦਿਖਾਇਆ ਸੀ, ਸਾਰੇ ਦੀ ਪ੍ਰਾਈਸ ਰਿਪੀਟ ਕਰ ਰਹੀ ਹਾਂ। ਆਹ ਵਾਲਾ ਜਿਹੜਾ ਦਿਖਾਇਆ ਸੀਗਾ ਸਤਾਰਾਂ ਸੌ, ਕਿਉਂਕਿ ਕੀ ਹੁੰਦਾ ਨਾ, ਹੁਣ ਪ੍ਰਾਈਸ ਪੁੱਛਣ ਦੀ ਲੋੜ ਨਹੀਂ ਹੈ, ਪ੍ਰਾਈਸ ਅਸੀਂ ਦੱਸੇ ਹੋਏ ਆ। ਤੁਸੀਂ ਸਿਰਫ ਸਾਨੂੰ ਸਕਰੀਨਸ਼ਾਟ ਭੇਜਣੇ ਆ, ਆਪਣਾ ਐਡਰੈਸ ਦੇਣਾ ਹੈ, ਪੇਮੈਂਟ ਦੀ ਸਕਰੀਨਸ਼ਾਟ ਭੇਜਣਾ ਹੈ, ਤੇ then ਬਾਕੀ ਦਾ ਕੰਮ ਆਪਾਂ ਕਰਾਂਗੇ। ਗਿਫਟ ਜਿੰਨੀ ਦੇਰ ਤੱਕ ਹੱਲੇ ਸਾਡੇ ਕੋਲ ਹੈਗਾ ਆ ਅਵੇਲੇਬਲ, ਤੇ ਆਹ ਵਾਲੇ ਜਿਹੜੇ ਆਰਡਰਸ ਆਣਗੇ ਇਹਨਾਂ ਨਾਲ ਵੀ ਅਸੀਂ ਤੁਹਾਨੂੰ ਗਿਫਟ ਦਵਾਂਗੇ। ਫਿਰ ਇਸ ਤੋਂ ਬਾਅਦ ਗਿਫਟ ਵਾਲਾ ਜਿਹੜਾ ਸੀ ਉਹ ਨਹੀਂ ਕਰਾਂਗੇ, ਫਿਰ ਬੰਦ ਕਰਾਂਗੇ ਗਿਫਟ ਵਾਲਾ, ਕਿਉਂਕਿ ਗਿਫਟ ਦੇ ਸਾਡੇ ਕੋਲ ਸਟਾਕ ਵੀ ਹੁਣ ਬਸ ਖਤਮ ਹੋ ਚੱਲਾ, ਕਿਉਂਕਿ ਤੁਸੀਂ ਬਹੁਤ ਅੱਛਾ ਰਿਵਰਟ ਦਿੱਤਾ ਜਿਹੜੀ ਸਾਡੀ ਪਿੱਛੇ ਵੀਡੀਓਜ਼ ਆਈਆਂ ਨੇ, ਔਰ ਉਹਨਾਂ ਨੂੰ ਪਸੰਦ ਵੀ ਆਏ ਨੇ ਜਿਨ੍ਹਾਂ ਜਿਨ੍ਹਾਂ ਕੋਲ ਸਾਡੇ ਸੂਟ ਗਏ ਨੇ। ਜਦੋਂ ਸੂਟ ਪਹੁੰਚਦੇ ਨੇ ਤੇ ਤੁਹਾਡਾ ਫੀਡਬੈਕ ਮੈਸੇਜ ਆਉਂਦਾ ਹੈ ਨਾ, ਤੇ ਉਹ ਮਤਲਬ that works a good one booster for us। ਬੜਾ ਉਹ ਵਧੀਆ ਲੱਗਦਾ ਹੈ ਜਦੋਂ ਤੁਸੀਂ ਇਦਾਂ ਸ਼ੇਅਰ ਕਰਦੇ ਹੋ। ਉਹ ਪਲੀਜ਼ ਹਰ ਕਸਟਮਰ ਨੂੰ ਇੱਕ ਰਿਕੁਐਸਟ ਹੈ ਕਿ ਸਾਨੂੰ ਨਾ ਉਹ ਜ਼ਰੂਰ ਦੱਸਿਆ ਕਰੋ ਕਿ ਤੁਹਾਨੂੰ ਅਗਰ ਕੁਝ ਕਮੀ ਵੀ ਹੈਗੀ ਹੈ ਤਾਂ ਉਹ ਵੀ ਦੱਸਣੀ ਆ। ਆ ਨਹੀਂ ਹੈ ਕਿ ਤੁਹਾਨੂੰ ਵਧੀਆ ਲੱਗਾ ਤੇ ਉਦੋਂ ਹੀ ਦੱਸਣਾ ਹੈ ਬਸ। ਕੁਝ ਕਮੀ ਆ ਗਈ ਹੈ, ਤੁਹਾਨੂੰ ਕੋਈ ਲੱਗੀ ਆ ਚੀਜ਼ ਏਦਾਂ ਹੋਣੀ ਚਾਹੀਦੀ, ਏਦਾਂ ਨਹੀਂ ਹੋਣੀ ਚਾਹੀਦੀ, ਤੇ ਅਸੀਂ ਆਲਵੇਜ਼ ਬੈਠੇ ਆ ਜੀ। ਤੁਸੀਂ ਪੈਸੇ ਖਰਚ ਕੇ ਸੂਟ ਲਿੱਤੇ ਹੁੰਦੇ ਆ, ਏਦਾਂ ਨਹੀਂ ਹੈ ਕਿ ਤੁਸੀਂ ਅਸੀਂ ਕਵਾਂਗੇ ਕਿ ਤੁਸੀਂ ਲੈ ਲਏ ਜੀ, ਅਸੀਂ ਨਹੀਂ ਹੁਣ ਕੁਝ ਕਰ ਸਕਦੇ। ਨਹੀਂ, ਠੀਕ ਹੈ, ਤੁਹਾਨੂੰ ਲੱਗ ਰਿਹਾ ਕਿ ਕਿਸੇ ਸੂਟ ਦੇ ਵਿੱਚ ਆਹ ਚੀਜ਼ ਨਹੀਂ ਹੋਣੀ ਚਾਹੀਦੀ ਸੀ ਜਾਂ ਏਦਾਂ ਹੋਣਾ ਚਾਹੀਦਾ ਸੀਗਾ, ਆਹ ਸੂਟ ਏਦਾਂ ਸੀ, ਤੇ ਤੁਸੀਂ ਸਾਨੂੰ ਪ੍ਰੋਪਰ ਪਹਿਲਾਂ ਤੇ ਆਰਡਰ ਕਰਨ ਤੋਂ ਪਹਿਲਾਂ ਸਾਡੇ ਕੋਲ ਕੱਲੀ ਕੱਲੀ ਚੀਜ਼ ਡਿਟੇਲ ਪੁੱਛ ਕੇ ਫਿਰ ਹੀ ਪੇਮੈਂਟ ਕਰਵਾਉਂਦੇ ਅਸੀਂ। ਅਦਰਵਾਈਜ਼ ਪੁੱਛ ਲਈਦਾ ਪਹਿਲਾਂ ਕਸਟਮਰ ਨੂੰ, ਤੁਹਾਨੂੰ ਕਲਰ ਦਾ ਕੁਝ ਵੀ ਪੁੱਛਣਾ ਹੈ ਤੇ ਦੱਸੋ, ਫਿਰ ਅਸੀਂ ਪੇਮੈਂਟ ਲੈ ਕੇ ਤੇ ਤੁਹਾਨੂੰ ਕੋਰੀਅਰ ਕਰਵਾਈਦਾ ਜੀ, ਠੀਕ ਹੈ ਜੀ। ਸੋ thank you ਜੀ, thank you ਤੁਹਾਡੇ ਸਾਰਿਆਂ ਦਾ, ਏਦਾਂ ਹੀ ਸਾਡੇ ਨਾਲ ਜੁੜੇ ਰਹੋ। ਹੈਪੀ ਸ਼ਾਪਿੰਗ ਵਿਦ ਅਸ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।